ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ। ਜਿਵੇਂ ਅਸੀਂ ਹੱਸਦੇ ਵਸਦੇ ਹਾਂ, ਪਰਮਾਤਮਾ ਤੁਹਾਨੂੰ ਸਭ ਨੂੰ ਹੱਸਦੇ ਵਸਦੇ ਰੱਖਣ, ਸਭ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ, ਸਭ ਨੂੰ ਖੁਸ਼ੀਆਂ ਮਿਲਣ। ਕਹਿੰਦੇ ਹੁੰਦੇ ਨੇ ਵੀ ਜਿਵੇਂ ਹਰ ਕੋਈ ਭੈਣ ਭਾਈ, ਹਰ ਕੋਈ ਦੋਸਤ ਮਿੱਤਰ ਆਪਾਂ ਜਿਨ੍ਹਾਂ ਨੂੰ ਆਪਣੇ ਕਲੋਜ਼ ਸਮਝਦੇ ਹਾਂ, ਆਪਾਂ ਨੂੰ ਇਹ ਹੁੰਦਾ ਵੀ ਜਿਸ ਤਰ੍ਹਾਂ ਆਪਾਂ ਖੁਸ਼ ਹਾਂ ਜੀ, ਉਵੇਂ ਸਾਰੇ ਖੁਸ਼ ਰਹਿਣ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਮਾਰਨਿੰਗ ਦਾ Time ਸੀਗਾ, 9 ਕੁ ਵੱਜ ਗਏ ਸੀਗੇ ਵੈਸੇ, ਬਟ ਇਹ ਆ ਜੀ ਮਾਰਨਿੰਗ ਤਾਂ ਮਾਰਨਿੰਗ ਹੀ ਆ ਨਾ, ਵੀ 12 ਵਜੇ ਤੱਕ ਤਾਂ ਮਾਰਨਿੰਗ ਹੀ ਰਹੂਗੀ ਨਾ, ਅਤੇ ਫਿਰ ਉਸ ਤੋਂ ਬਾਅਦ ਹੀ ਆਫਟਰਨੂਨ ਚੱਲੂਗਾ ਨਾ। ਬਸ ਜੀ ਹੁਣ ਮੈਂ ਨਾ ਇੱਥੇ ਅੱਜ ਮੇਰਾ ਵਿਹੜਾ ਥੋੜ੍ਹਾ ਲੇਟ ਹੋ ਗਿਆ ਸੀਗਾ ਸੁੰਬਰਨ ਨੂੰ, ਕਿਉਂਕਿ ਮੈਨੂੰ ਪਹਿਲਾਂ ਇਹ ਸੀਗਾ, ਮੈਂ ਕਿਹਾ ਵੀ ਅੰਦਰ ਤੋਂ ਸਾਫ਼ ਸਫਾਈ ਕਰਕੇ ਹੀ ਵਿਹੜੇ ਦੇ ਵਿੱਚ ਸਾਫ਼ ਸਫਾਈ ਕਰੂੰਗੀ, ਵੀ ਫਿਰ ਇਹ ਹੋ ਜਾਊਗਾ। ਕਈ ਵਾਰੀ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਕੰਮ ਕਾਰ ਉਹੀ ਹੁੰਦੇ ਨੇ, ਬਟ ਇਹ ਹੋ ਜਾਂਦਾ ਵੀ ਕਹਿੰਦੇ ਕਦੇ ਨਾ ਮਨ ਬਦਲ ਜਾਂਦਾ ਏ, ਕੁਛ ਚੀਜ਼ਾਂ ਆਪਦੇ ਆਪ ਦੇ ਵਿੱਚ ਬਦਲਾਅ ਕਰਦੇ ਰਹੀਏ ਨਾ ਤਾਂ ਥੋੜ੍ਹੀ ਜਿਹੀਆਂ ਠੀਕ ਰਹਿੰਦੀਆਂ ਨੇ। ਇਸੇ ਕਰਕੇ ਅੱਜ ਮੈਂ ਅੰਦਰ ਦਾ ਮਤਲਬ ਰੂਮ ਦੇ ਵਿੱਚ ਸਾਰੇ ਕਿਤੇ ਅੰਦਰ ਦੀ ਝਾੜੂ ਪੋਚਾ ਸਭ ਕਲੀਨਿੰਗ ਵਗੈਰਾ ਸਭ ਕੰਮ ਕਰਕੇ ਫੇਰ ਲੱਗੀ ਸੀਗੀ। ਮੈਂ ਕਿਹਾ ਵੀ ਹੁਣ ਵਿਹੜੇ ਦੀ ਸਾਫ਼ ਸਫਾਈ ਕਰਕੇ, ਹੁਣ ਇਹ ਸੀਗਾ ਵੀ ਚਲੋ ਵਿਹੜੇ ਦੀ ਸਾਫ਼ ਸਫਾਈ ਕਰਨੀ ਆ ਅਤੇ ਉਸ ਤੋਂ ਬਾਅਦ ਜੀ ਆਪਾਂ ਫਰੀ ਹਾਂ ਹੈ ਨਾ। ਇਹ ਹੋ ਜਾਂਦਾ ਨਾ ਵੀ ਆਪਣਾ ਇਹ ਕੰਮ ਰਹਿੰਦਾ ਏ, ਬਟ ਇਹ ਕੰਮ ਕਰਨ ਦਾ ਵੀ ਇੱਕ ਬਹੁਤ ਵਧੀਆ ਤਰੀਕਾ ਏ ਜਿਹੜੇ ਹਿਸਾਬ ਨਾਲ ਮੈਂ ਕਰਦੀ ਹਾਂ ਹੈ ਨਾ। ਇਹਦੇ ਨਾਲ ਤੁਹਾਡਾ ਇਹ ਹੁੰਦਾ ਵੀ Time ਬੰਨਿਆ ਜਾਂਦਾ ਏ, ਵੀ ਇਹਦੇ ਵਿੱਚ ਵਿੱਚ ਤੁਹਾਡਾ ਕੰਮ ਨੇ ਖਤਮ ਹੋ ਹੀ ਹੋ ਜਾਣਾ ਏ। ਉਹ ਤਰੀਕਾ ਇਹ ਆ ਜੀ, ਇਹ ਬੰਨੇ ਹੋਏ Time ਦੇ ਵਿੱਚ ਵਿੱਚ ਨਾ ਤੁਹਾਡੇ ਸਾਰੇ ਕੰਮ ਖਤਮ ਹੋ ਜਾਣਗੇ ਜਿਹੜੇ ਤੁਸੀਂ ਕਰਨੇ ਨੇ। ਉਹ ਇਸ ਤਰ੍ਹਾਂ ਜੀ, ਕਿਉਂਕਿ ਮੈਂ ਤਾਂ ਇਹ ਕਰਦੀ ਹੁੰਦੀ ਹਾਂ, ਜਿਵੇਂ ਨਾ ਕੰਮ ਕਰਦੀ ਮਤਲਬ ਸਟਾਰਟਿੰਗ ਕਰਦੀ ਹਾਂ ਨਾ, ਮੈਂ ਆਪਦੇ ਫੋਨ ਦੇ ਉੱਪਰ ਨਾ ਸੁਖਮਨੀ ਸਾਹਿਬ ਦਾ ਪਾਠ ਲਗਾ ਕੇ ਆਪਦੇ ਰੂਮ ਦੇ ਵਿੱਚ ਉੱਥੇ ਰੱਖ ਦਿੰਦੀ, ਹਾਂਜੀ ਉੱਥੇ ਰੱਖ ਦਿੰਦੀ ਹੁੰਦੀ ਹਾਂ। ਫਿਰ ਇਹ ਹੋ ਜਾਂਦਾ ਵੀ ਜਿਵੇਂ ਨਾ ਆਪਾਂ ਚਲੋ ਆਮ ਆਪ ਕਰਦੇ ਹਾਂ ਹੈ ਨਾ ਸੁਖਮਨੀ ਸਾਹਿਬ ਦਾ ਪਾਠ, ਉਹ ਆਪਾਂ ਜਲਦੀ ਕਰ ਲੈਂਦੇ ਹਾਂ। ਬਟ ਇਹ ਹੁੰਦਾ ਵੀ ਜਿਵੇਂ ਆਪਾਂ ਫੋਨ ਦੇ ਵਿੱਚ ਲਗਾਉਂਦੇ ਹਾਂ ਜਾਂ ਮਤਲਬ ਕੋਈ ਵੀ ਲਾ ਲਓ ਹੈ ਨਾ, ਕੁਛ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਪਾਠ ਫੋਨ 'ਚ ਲਗਾਉਂਦੇ ਹਾਂ ਜਾਂ TV 'ਤੇ ਲਗਾਉਂਦੇ ਹਾਂ ਜਾਂ ਕੁਛ ਵੀ, ਉਹਨੂੰ Time ਵੱਧ ਲੱਗਦਾ ਹੁੰਦਾ। ਫਿਰ ਇਹਦੇ ਵਿੱਚ ਮੈਨੂੰ ਇਹ ਹੋ ਜਾਂਦਾ ਵੀ ਜਿਵੇਂ ਮੈਂ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਲਗਾਉਂਦੀ ਹਾਂ, ਉਹ 1.5 ਘੰਟਾ ਦਾ Time ਹੁੰਦਾ ਉਹਦਾ, 1 ਘੰਟਾ 29 ਮਿੰਟ ਦਾ Time ਹੁੰਦਾ। ਉਹਦੇ ਵਿੱਚ ਵਿੱਚ ਫਿਰ ਮੈਨੂੰ ਇਹ ਹੋ ਜਾਂਦਾ ਵੀ ਜਿਵੇਂ ਸੁਖਮਨੀ ਸਾਹਿਬ ਦਾ ਪਾਠ ਲਗਾ ਲਿਆ, ਕਿਉਂਕਿ ਕਈ ਵਾਰੀ ਆਪਣੇ ਦਿਮਾਗ ਦੇ ਵਿੱਚ ਇਹ ਵੀ ਆ ਜਾਂਦਾ ਹੁੰਦਾ ਵੀ ਹਾਂ ਆਪਾਂ ਆਹ ਕੰਮ ਜ਼ਰੂਰੀ ਆ, ਇਹ ਕਰਨਾ ਏ ਹੈ ਨਾ, ਵੀ ਕਿਸੇ ਨੂੰ ਫੋਨ ਕਰਨਾ ਏ ਜਾਂ ਆਹ ਕਰਨਾ ਏ ਹੈ ਨਾ। ਬਟ ਉਸ ਵਕਤ ਆਪਣੇ ਮਾਇੰਡ ਦੇ ਵਿੱਚ ਇਹ ਹੁੰਦਾ ਵੀ ਹਾਂ ਪਾਠ ਚੱਲ ਰਿਹਾ ਹੈ, ਵੀ ਹਾਂ ਚਲੋ ਇੰਨੀ ਕੋਈ ਜਲਦੀ ਨਹੀਂ ਹੁੰਦੀ ਹੈਗੀ ਵੀ ਹਾਂ ਹੁਣੇ ਆਪਾਂ ਨੂੰ ਫੋਨ ਕਰਨਾ ਪਵੇ ਹੈ ਨਾ।
ਅਤੇ ਫਿਰ ਉਹ ਡੇਢ ਘੰਟੇ ਦੇ ਵਿੱਚ ਆਪਾਂ ਨੂੰ ਕਿਸੇ ਕਿਸਮ ਦੀ ਮਤਲਬ ਫੋਨ ਦੀ ਤਾਂ ਕੋਈ ਇਹ ਨਹੀਂ ਹੁੰਦੀ ਹੈਗੀ ਵੀ ਹਾਂ ਆਪਾਂ ਫੋਨ ਦੇਖਣਾ ਹੈ ਜਾਂ ਫੋਨ ਕਰਨਾ ਹੈ ਕਿਸੇ ਨੂੰ ਜਾਂ ਕੁਛ ਵੀ ਆ, ਉਹਦੇ ਵਿੱਚ ਵਿੱਚ ਆਪਣੇ ਸਾਰੇ ਕੰਮ ਹੋ ਜਾਂਦੇ ਨੇ ਜੀ। ਇਹਦੇ ਵਿੱਚ ਇਹ ਹੋ ਜਾਂਦਾ ਆਪਾਂ ਨੂੰ ਦੋ ਫਲ ਹੋ ਜਾਂਦੇ ਨੇ, ਹੈ ਨਾ, ਵੀ ਨਾਲੇ ਤਾਂ ਆਪਣੇ ਕੰਮ ਜਲਦੀ ਹੋ ਜਾਂਦੇ ਨੇ, ਨਾਲੇ ਇਹ ਹੋ ਜਾਂਦਾ ਵੀ ਚਲੋ ਪਾਠ 'ਚ ਘਰ ਦੇ ਵਿੱਚ ਚੱਲਦਾ ਹੈ। ਬਾਕੀ ਜੀ ਚਲੋ ਹਰ ਇੱਕ ਦਾ ਆਪਦਾ ਆਪਦਾ ਕਹਿੰਦੇ ਹੁੰਦੇ ਨੇ ਮਾਈਂਡ ਸੈਟ ਆ, ਕਿਸੇ ਨੂੰ ਕਿਵੇਂ ਵਧੀਆ ਲੱਗਦਾ। ਕੋਈ ਬਹੁਤ ਇੱਦਾਂ ਦੇ ਵੀ ਨੇ, ਹੈ ਨਾ, ਵੀ ਮਿਊਜ਼ਿਕ ਲਗਾ ਲੈਂਦੇ ਹੁੰਦੇ ਨੇ, ਨਾਲ ਕੰਮ ਕਰਦੇ ਫਿਰੀ ਜਾਂਦੇ ਨੇ, ਹੈ ਨਾ। ਕਿਸੇ ਨੂੰ ਗਾਣੇ ਪਸੰਦ ਨੇ, ਕਿਸੇ ਨੂੰ ਸ਼ਬਦ ਪਸੰਦ ਨੇ ਜੀ। ਚਲੋ ਹਰ ਇੱਕ ਦਾ ਆਪਦਾ ਇਹ ਆ, ਬਟ ਇਹ ਹੋ ਜਾਂਦਾ ਵੀ ਜਿਵੇਂ ਆਪਣੇ ਮਤਲਬ ਕੁਛ ਵੀ ਤੁਹਾਨੂੰ ਪਸੰਦ ਆ, ਹੈ ਨਾ, ਤੁਸੀਂ ਆਪਦੀ ਪਸੰਦ ਦੇ ਅਕੋਰਡਿੰਗ ਅਤੇ ਵੀ ਉਹਦੇ ਮੁਤਾਬਕ ਤੁਸੀਂ ਜਿਵੇਂ ਘੰਟੇ ਦੀ ਜਾਂ ਘੰਟਾ ਡੇਢ ਘੰਟਾ, ਹੈ ਨਾ, ਵੀ ਉਹਦੇ ਵਿੱਚ ਚਲੋ ਇਹ ਹੁੰਦਾ ਵੀ ਜਿਵੇਂ ਹੁਣ ਆਪਣੇ ਕੰਮਾਂ ਕਾਰਾਂ ਦਾ ਵੀ ਬੜਾ ਫਰਕ ਹੁੰਦਾ, ਹੈ ਨਾ। ਮੈਨੂੰ ਇਹ ਹੋ ਜਾਂਦਾ ਜੀ, ਜਿਵੇਂ ਹੁਣ ਤੁਸੀਂ ਦੇਖਿਆ ਹੀ ਆ, ਹੈ ਨਾ, ਬਲੋਗ ਦੇ ਵਿੱਚ ਸਾਡਾ ਘਰ ਥੋੜ੍ਹਾ ਜਿਹਾ ਵੱਡਾ ਏ, ਹੈ ਨਾ, ਵੀ ਉਹਦੇ ਕਰਕੇ ਜਿਵੇਂ ਹੁਣ ਵਿਹੜਾ ਇਹਦੀ ਸਾਫ਼ ਸਫਾਈ ਕਰਨੀ ਉਹਨੂੰ ਵੀ Time ਲੱਗ ਜਾਂਦਾ, ਜਿਵੇਂ ਹੁਣ ਅੰਦਰ ਆ, ਹੈ ਨਾ, ਉਹਦੀ ਵੀ ਫਿਰ ਸਾਫ਼ ਸਫਾਈ ਨੂੰ Time ਲੱਗ ਜਾਂਦਾ ਮੈਨੂੰ, ਹੈ ਨਾ। ਕਿਉਂਕਿ ਇਹ ਹੋ ਜਾਂਦਾ ਵੀ ਜਿਵੇਂ ਹੁਣ 5-6 ਤਾਂ ਕਮਰੇ ਹੀ ਹੋ ਜਾਂਦੇ ਨੇ, ਕਿਚਨ ਹੋ ਜਾਂਦੇ, ਫਿਰ ਜਿਹੜੀ ਲੌਬੀ ਆ ਉਹ ਵੀ ਆਮ, ਹੈ ਨਾ, ਲੌਬੀ ਨਾਲੋਂ ਥੋੜ੍ਹੀ ਜਿਹੀ ਖੁੱਲ੍ਹੀ ਡੁੱਲੀ ਜਿਹੀ ਜ਼ਿਆਦਾ ਬਣਾਈ ਹੋਈ ਆ। ਉਹਦੇ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਮੇਰੇ ਡੇਢ ਘੰਟੇ ਦੇ ਵਿੱਚ ਸਾਰੇ ਕੰਮ ਮਤਲਬ ਫਿਨਿਸ਼ ਹੋ ਜਾਂਦੇ ਨੇ, ਹੈ ਨਾ, ਸਾਰੇ ਕੰਮ ਮੇਰੇ ਸਮੇਟੇ ਜਾਂਦੇ ਨੇ ਉਹ Time ਦੇ ਵਿੱਚ ਵਿੱਚ। ਇਸੇ ਕਰਕੇ ਫਿਰ ਮੈਂ ਉਹ ਕਰ ਲੈਂਦੀ ਨੇ, ਉਹਦੇ ਵਿੱਚ ਮੇਰੇ ਸਾਰੇ ਕੰਮ ਹੋ ਜਾਂਦੇ ਨੇ, ਨਾਲੇ ਪਾਠ ਚੱਲਦਾ ਹੁੰਦਾ। ਚਲੋ ਮੈਨੂੰ ਆਪਦੇ ਮਨ ਨੂੰ ਵੀ ਇੱਕ ਸੰਤੁਸ਼ਟੀ ਜਿਹੀ ਹੁੰਦੀ ਹੈ ਨਾ ਵੀ ਘਰ ਦੇ ਵਿੱਚ ਨਿਤਨੇਮ ਹੋਰ ਵੀ ਪਾਠ ਹੁੰਦਾ ਏ, ਹੈ ਨਾ, ਨਿਤਨੇਮ ਹੁੰਦਾ ਏ, ਵੀ ਇੱਕ ਗੁੱਡ ਵਾਈਬਸ ਆਉਂਦੀਆਂ ਨੇ, ਹੈ ਨਾ, ਇੱਕ ਪੋਜ਼ੀਟਿਵਿਟੀ ਜਿਹੀ ਫੀਲ ਹੁੰਦੀ ਹੈ ਆਪਦੇ ਆਪ ਨੂੰ। ਬਸ ਜੀ ਇਹੀ ਗੱਲਾਂ ਕਰਦੇ ਕਰਾਉਂਦੇ ਜੀ ਅੱਜ ਡੈਡੀ ਲੱਗੇ ਹੋਏ ਸੀਗੇ ਸਾਈਕਲ ਦੀ ਦੋਨਾਂ ਦੀ ਆਪਦਾ ਸਮਾਰਨ ਸਮੂਰਨ, ਕੁਛ ਉਹਨਾਂ ਦੀ ਮਾੜਾ ਮੋਟਾ ਜਿਵੇਂ ਕੋਈ ਪ੍ਰੋਬਲਮ ਹੁੰਦੀ ਉਹ ਸੈੱਟ ਕਰਨ ਲੱਗੇ ਸੀ ਆਪਦੀ ਔਰ ਆਪਦੇ ਪੋਤੇ ਦੀ, ਹੈ ਨਾ, ਦਾਦੇ ਪੋਤੇ ਦੇ ਦੋਨਾਂ ਦੀ ਸਾਈਕਲਾਂ ਦੀ ਰਿਪੇਅਰ ਹੋ ਰਹੀ ਸੀ, ਡੈਡੀ ਉਹ ਕਰਨ ਲੱਗੇ ਸੀ। ਉਸ ਤੋਂ ਬਾਅਦ ਆਪਾਂ ਲਿਆਂਦਾ ਸਾਗ, ਸਾਗ ਤੋੜ ਕੇ ਘਰੋਂ ਹੀ ਤੋੜਿਆ ਸੀਗਾ, ਉੱਥੋਂ ਤੋੜ ਕੇ ਜੀ ਆਪਾਂ ਸਮਾਰਿਆ, ਸਮਾਰ ਕੇ ਫਿਰ ਅੱਜ ਹੈਗੀ ਸੀ ਮੇਰੀ ਮੈਰਿਜ ਐਨੀਵਰਸਰੀ ਅਤੇ ਉਹਦੇ ਕਰਕੇ ਫਿਰ ਮੇਰੀਆਂ ਜਠਾਣੀਆਂ ਆ ਗਈਆਂ ਸੀ ਵਧਾਈਆਂ ਦੇਣ। ਫਿਰ ਜੀ ਆਪਾਂ ਰਲ ਮਿਲ ਕੇ ਗੱਲਾਂ ਕੀਤੀਆਂ, ਤੁਹਾਨੂੰ ਪਤਾ ਹੀ ਹੈ, ਹੈ ਨਾ, ਚਲੋ ਵੀ ਖੁਸ਼ੀ ਦੇ ਪਲ ਨੇ, ਵਧੀਆ ਲੱਗਦੇ ਨੇ ਆਪਦਿਆਂ ਦੇ ਨਾਲ, ਹੈ ਨਾ। ਫਿਰ ਬੈਠ ਕੇ ਬਸ ਗੱਲਾਂ ਬਾਤਾਂ ਕਰਦੇ ਰਹੇ। ਫਿਰ ਉਸ ਤੋਂ ਬਾਅਦ ਇੱਥੇ ਲੱਗੀ ਸੀ ਮੈਂ ਸਾਗ ਪਾਉਣ, ਮੰਮੀ ਲੱਗੇ ਸੀਗੇ ਚਾਹ ਬਣਾਉਣ ਅਤੇ ਕੁਛ ਉਹਨਾਂ ਨੇ ਥੋੜ੍ਹਾ ਜਿਹਾ ਸਕੂਲ ਦਾ ਕੰਮ ਜਿਹਾ ਹੋ ਗਿਆ ਸੀ, ਉਹਦੇ ਕਰਕੇ ਫਿਰ ਉਹ ਉਹਦੇ ਵਿੱਚ ਹੋ ਗਈ ਸੀ। ਮੈਂ ਕਿਹਾ ਵੀ ਚਲੋ ਉਨੀ ਦੇਰ 'ਚ ਮੈਂ ਕੱਟ ਲੈਂਦੀ ਹਾਂ, ਬਟ ਇਹ ਹੁੰਦਾ ਵੀ ਅੱਗੇ ਮੰਮੀ ਕੱਟ ਦਿੰਦੇ ਹੁੰਦੇ ਨੇ, ਪਰ ਇਹਦੇ ਵਿੱਚ ਸਾਡੇ ਜਾਣੀ ਘਰ ਦੇ ਵਿੱਚ ਇਹ ਕੋਈ ਕੰਮ ਨਹੀਂ, ਇਹ ਨਹੀਂ ਹੁੰਦਾ ਹੈਗਾ ਫਿਕਸ ਵੀ ਇਹ ਮੰਮੀ ਨੇ ਕਰਨਾ ਜਾਂ ਮੈਂ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਮੰਮੀ ਕੰਮ ਕਰਦੇ ਨੇ, ਜਾਨੂੰ ਫਿਰ ਉਹ ਕਰਕੇ ਆਏ, ਮੈਨੂੰ ਕਹਿੰਦੇ ਸਾਗ, ਮੈਂ ਕਿਹਾ ਚਲ ਮੈਂ ਮੰਮੀ ਪਾਉਂਦੀ ਹਾਂ ਕੱਟ ਕੇ, ਮੈਂ ਕਿਹਾ ਵੀ ਚੱਲ, ਕਹਿੰਦੇ ਫਿਰ ਮੈਂ ਚਾਹ ਬਣਾ ਲੈਂਦੀ ਹਾਂ। ਮੰਮੀ ਚਾਹ ਬਣਾਉਣ ਲੱਗ ਗਏ ਫਿਰ ਆ ਕੇ।
ਫਿਰ ਮੈਂ ਇੱਥੇ ਸਾਗ ਪਾ ਤਾ ਸੀ। ਸਾਗ ਪਾ ਕੇ ਜੀ ਥੋੜ੍ਹਾ ਜਿਹਾ ਜਾਣੀ ਇਹਦੇ ਵਿੱਚ ਜ਼ਿਆਦਾ ਹਨੇਰਾ ਲੱਗਦਾ, ਬਟ ਇੰਨਾ ਹਨੇਰਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਨਾ ਵੀ ਲਾਈਟ ਦੀ ਜਿਹੜੀ ਹੁੰਦੀ ਆ ਥੋੜ੍ਹਾ ਜਿਹਾ ਉਹਦਾ ਫਰਕ ਪੈ ਜਾਂਦਾ ਹੁੰਦਾ ਵੀ ਆਮ ਚਾਨਣ ਨਾਲੋਂ। ਇੱਥੇ ਆਲਣ ਪਾ ਲਿਆ ਸੀ, ਬਟ ਇਹ ਸੀਗਾ ਵੀ ਆਲਣ ਪਾਉਣ ਦੇ ਨਾਲ ਨਾਲ ਹੀ ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਨਾਲ ਲੱਗ ਜਾਂਗੇ ਰੋਟੀ ਬਣਾਉਣ, ਸਾਰੇ ਜਣੇ ਕੋਲ ਹੀ ਬੈਠ ਕੇ ਖਾ ਲਾਂਗੇ, ਕਿਉਂਕਿ ਜਿਹੜਾ ਬਾਹਰ ਵਿਹੜੇ ਦੇ ਵਿੱਚ ਚੁੱਲ੍ਹਾ ਕੀਤਾ ਹੋਇਆ ਨਾ, ਮਤਲਬ ਇੰਨੀ ਆਰਾਮਦਾਇਕ ਹੋਈ ਪਈ ਆ ਲਾਈਫ ਇਹਦੇ ਨਾਲ ਤਾਂ ਬਹੁਤ ਜ਼ਿਆਦਾ, ਕਿਉਂਕਿ ਜਿਹੜਾ ਅੰਦਰ ਆ ਮਤਲਬ ਓਟੇ ਦੇ ਨਾ ਚੁੱਲ੍ਹਾ, ਉਹਦੇ ਵਿੱਚ ਤਾਂ ਕਦੇ ਅੱਗ ਹੀ ਨਹੀਂ ਬਾਲੀ ਹੈਗੀ, ਉੱਦਾਂ ਹੀ ਬਸ ਉਹਨੂੰ ਮਿੱਟੀ ਲਗਾ ਲਈ ਸੀ, ਪੋਚਾ ਲਗਾ ਕੇ ਨਾ ਉੱਦਾਂ ਹੀ ਛੱਡਿਆ ਪਿਆ, ਕਿਉਂਕਿ ਉਹਦੇ ਵਿੱਚ ਅੱਗ ਬਾਲਦੇ ਹੀ ਨਹੀਂ ਹੈਗੇ, ਇਹਦੇ ਵਿੱਚ ਹੀ ਹੁੰਦਾ ਏ। ਇਹਦੇ ਨਾਲ ਇਹ ਵੀ ਹੋ ਜਾਂਦਾ ਵੀ ਜਿਵੇਂ ਬਾਹਰ ਕੰਮ ਕਾਰ ਕਰਦੇ ਫਿਰਦੇ ਆ ਨਾ, ਜਿਵੇਂ ਹੁਣ ਸਾਗ ਧਰਿਆ ਜਾਂ ਉਹ ਹੁੰਦਾ, ਫਿਰ ਇਹਦੇ ਵਿੱਚ ਜਿਵੇਂ ਕਈ ਵਾਰੀ ਅੱਗ ਬੁਝ ਵੀ ਜਾਂਦੀ ਆ ਨਾ, ਆਪਾਂ ਕੋਈ ਮਤਲਬ ਲੌਂਗ Time ਬਣਨ ਵਾਲੀ ਕੋਈ ਦਾਲ ਸਬਜ਼ੀ ਰੱਖੀ ਹੁੰਦੀ ਆ, ਫਿਰ ਅੱਗ ਦੇਖ ਕੇ ਬਾਲੀ ਜਾਂਦੀ ਹੈ ਜੀ। ਉਹਦੇ ਵਿੱਚ ਕਈ ਵਾਰੀ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਕੁਛ ਹੁਣ ਤਾਂ ਦਿਮਾਗ ਵੀ ਇੱਦਾਂ ਦੇ ਹੀ ਹੋਏ ਪਏ ਨੇ ਵੀ ਭੁੱਲ ਜਾਂਦੇ ਹਾਂ ਅੱਗ ਵੀ ਲੇਟ ਹੋ ਜਾਂਦੀ ਹੈ ਨਾ ਕਈ ਵਾਰੀ, ਜਾਂ ਵੈਸੇ ਹੀ ਕਈ ਵਾਰੀ ਬੁਝ ਜਾਂਦੀ ਅੱਗ ਵੀ, ਉਹਦੇ ਕਰਕੇ ਵੀ ਇੱਥੇ ਫਿਰ ਸਾਨੂੰ ਇਹ ਹੁੰਦਾ ਵੀ ਆਰਾਮ ਆ। ਹੁਣ ਮੈਂ ਆਲਣ ਪਾਉਣ ਲੱਗੀ ਸੀ, ਮੈਂ ਕਿਹਾ ਵੀ ਨਾਲੇ ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਹੁਣ ਨਾਲ ਦੀ ਨਾਲ ਆਪਦੀ ਰੋਟੀ ਖਾ ਲਓ, ਮੈਂ ਕਿਹਾ ਮੈਂ ਅਤੇ ਮੰਮੀ ਰਹਿ ਜਾਂਗੇ, ਫਿਰ ਅਸੀਂ ਵੀ ਜੀ ਕੋਲੇ ਗਰਮ ਗਰਮ ਖਾ ਲੈਂਦੇ ਹਾਂ। ਪਰ ਇਹ ਹੁੰਦਾ ਨਾ ਵੀ ਸਿਆਲ ਦੇ ਵਿੱਚ ਤਾਂ ਨਾ ਮੱਕੀ ਦੀਆਂ ਰੋਟੀਆਂ ਨੂੰ ਨਾਲ ਦੀ ਨਾਲ ਗਰਮ ਕਰ ਕਰਕੇ ਜਿਹੜਾ ਖਾਣ ਦਾ ਸਵਾਦ ਆ ਉਹ ਤਾਂ ਅਲੱਗ ਹੀ ਆ। ਤੁਸੀਂ ਦੇਖ ਸਕਦੇ ਹੋ ਸਾਰੀ ਫੈਮਿਲੀ ਇਕੱਠੀ ਹੋ ਕੇ ਬਹਿ ਗਈ ਸੀ, ਡੈਡੀ ਜੀ ਵੀ ਇੱਧਰਲੀ ਸਾਈਡ ਬੈਠੇ ਸੀ, ਬਟ ਉਹ ਵੀਡੀਓ ਦੇ ਵਿੱਚ ਨਹੀਂ ਸੀ ਦਿਖ ਰਹੇ, ਕਿਉਂਕਿ ਵੀਡੀਓ ਦੇ ਵਿੱਚ ਆਉਣਾ ਤਾਂ ਨਹੀਂ ਸੀ, ਕੋਈ ਗੱਲ ਇੱਦਾਂ ਦੀ ਤਾਂ ਹੈ ਨਹੀਂ ਉਹਨਾਂ ਨੂੰ, ਪਰ ਉਹ ਕੁਦਰਤੀ ਰਹਿ ਗਏ। ਅਸੀਂ ਰੋਟੀ ਬਣਾਉਣ ਲੱਗੇ ਸੀ, ਜਾਨੂੰ ਫਤਿਹ ਨੇ ਰੋਟੀ ਖਾ ਕੇ ਲੱਗ ਗਏ ਸੀ ਆਪਦੀ ਬਲੂਨਸ ਵਗੈਰਾ ਹੈ ਨਾ, ਉਹਨੇ ਗੁਬਾਰੇ ਭਰੇ ਅਤੇ ਇੱਥੇ ਲੱਗਿਆ ਸੀਗਾ। ਬਟ ਇਹ ਸੀਗਾ ਨਾਲੇ ਬਿਸਤਰੇ ਵਗੈਰਾ ਵੀ ਚੱਕ ਲਿਆਇਆ ਸੀ। ਕਹਿੰਦਾ ਮੰਮਾ ਐਨੀਵਰਸਰੀ, ਕਿਉਂਕਿ ਇਹਦੇ ਪਾਪਾ ਨਾ ਆਉਂਦੇ ਹੋਏ ਹਜੇ ਕਹਿੰਦੇ ਸੀ, ਕਹਿੰਦੇ ਕੀ ਖਾਣ ਨੂੰ ਲੈ ਕੇ ਆਉਣਾ ਏ, ਪਰ ਇਹ ਆ ਵੀ ਕੋਈ ਮਿਲਦੇ ਗਿਫਟ ਨੂੰ ਵੀ ਨਾ ਕਰ ਸਕਦਾ। ਮੈਨੂੰ ਹਜੇ ਕਹਿੰਦੇ ਸੀਗੇ, ਮੈਨੂੰ ਕਹਿੰਦੇ ਤੈਨੂੰ ਸੂਟ ਲਿਆ, ਮੈਂ ਕਿਹਾ ਨਹੀਂ ਹਜੇ ਨਹੀਂ ਮੈਂ ਲੈਣਾ, ਮੈਂ ਕਿਹਾ ਕੋਈ ਪ੍ਰੋਗਰਾਮ ਆਊਗਾ ਫਿਰ ਲਊਂਗੀ ਵਧੀਆ ਨਾ। ਕਹਿੰਦੇ ਫਿਰ ਹੋਰ ਵੀ ਕੋਈ ਚੀਜ਼ ਲੈਣੀ, ਮੈਂ ਕਿਹਾ ਨਹੀਂ। ਚੱਲ ਫਿਰ ਆਉਂਦੇ ਹੋਏ ਜੀ ਪੇਸਟਰੀਆਂ ਲਿਆਏ। ਫਤਿਹ ਹਜੇ ਕਰਦਾ ਸੀ, ਕਹਿੰਦਾ ਮੰਮਾ, ਕਹਿੰਦਾ ਕੇਕ ਕੱਟਣਾ, ਮੈਂ ਕਿਹਾ ਨਹੀਂ ਪੁੱਤ। ਕਹਿੰਦੇ ਹੁੰਦੇ ਨੇ ਜੀ ਇੱਥੇ ਇਹ ਹੋ ਜਾਂਦਾ ਵੀ ਇੱਥੇ ਅਸੀਂ ਪੇਸਟਰੀਆਂ ਲਿਆਂਦੀਆਂ, ਉਹੀ ਪੇਸਟਰੀਆਂ ਲਿਆ ਕੇ ਇੱਕ ਐਕਸਟਰਾ ਲਿਆਂਦੀ ਸੀਗੀ, ਉਹਦੀ ਅਸੀਂ ਕਟਿੰਗ ਕੀਤੀ, ਕਟਿੰਗ ਕਰਕੇ ਆਪਦੀ ਮੈਰਿਜ ਐਨੀਵਰਸਰੀ ਸੈਲੀਬ੍ਰੇਟ ਕੀਤੀ। ਬਟ ਜੀ ਇਹ ਕੋਈ ਸ਼ੋਸ਼ੇਬਾਜ਼ੀਆਂ ਵਾਲੇ ਨਹੀਂ, ਅਸੀਂ ਹਾਂਜੀ ਕਈ ਵਾਰੀ ਕੇਕ ਵੀ ਕੱਟ ਕੀਤਾ ਹੈ, ਪਰ ਦਿਖਾਵੇ ਲਈ ਜੀ ਆਪਾਂ ਨੂੰ ਕੋਈ ਉਹ ਨਹੀਂ। ਉਦੋਂ ਮੈਂ ਬਲੋਗਿੰਗ ਨਹੀਂ ਸੀ ਕਰਦੀ ਹੈ ਨਾ। ਫਿਰ ਇੱਥੇ ਇਹ ਹੋ ਗਿਆ ਸੀਗਾ ਵੀ ਮੈਂ ਤਾਂ ਇਹੀ ਗੱਲ ਕਹਿੰਦੀ ਹੁੰਦੀ ਹਾਂ ਵੀ ਕਿਸੇ ਨੂੰ ਦਿਖਾਉਣ ਵਾਲੀਆਂ ਕੋਈ ਖੁਸ਼ੀਆਂ ਹੁੰਦੀਆਂ, ਬਟ ਇਹ ਆ ਵੀ ਆਪਦੀ ਲਾਈਫ ਨਾ ਇੰਜੋਏ ਕਰੋ। ਕਹਿੰਦੇ ਹੁੰਦੇ ਨੇ ਨਾ ਵੀ ਛੋਟੀਆਂ ਛੋਟੀਆਂ ਖੁਸ਼ੀਆਂ ਵੀ ਇਸ ਤਰ੍ਹਾਂ ਜਦ ਤੁਸੀਂ ਮਨਾਉਂਦੇ ਹੋ ਨਾ, ਤੁਹਾਡੀਆਂ ਛੋਟੀਆਂ ਖੁਸ਼ੀਆਂ ਵੀ ਬਹੁਤ ਵੱਡੀਆਂ ਹੋ ਜਾਂਦੀਆਂ ਨੇ। ਹਾਂ, ਅਗਰ ਆਪਾਂ ਨਾ ਇੱਥੇ ਕਹੀਏ ਹੈ ਨਾ ਵੀ ਆਪਾਂ ਨੂੰ ਤਾਂ ਜੀ ਸਾਨੂੰ ਐਂ ਕਰਨਾ ਚਾਹੀਦਾ ਸੀ, ਸਾਨੂੰ ਐਂ ਸੀ, ਮੇਰੇ ਹਸਬੈਂਡ ਨੇ ਐਂ ਨਹੀਂ ਕੀਤਾ ਹੈ ਨਾ, ਮੇਰੀ ਵਾਈਫ ਨੇ ਐਂ ਨਹੀਂ ਕੀਤਾ ਹੈਗਾ, ਮੇਰੀ ਫੈਮਿਲੀ ਨੇ ਐਂ ਨਹੀਂ ਸਾਡੇ ਲਈ ਕੀਤਾ ਹੈਗਾ। ਉਹ ਚੀਜ਼ਾਂ ਫਿਰ ਥੋੜ੍ਹੀ ਜਿਹੀਆਂ ਜ਼ਿਆਦਾ ਵੱਡੀਆਂ ਹੋ ਜਾਂਦੀਆਂ ਨੇ, ਉਹਦੇ ਵਿੱਚ ਆਪਾਂ ਨਾ ਬੜੀਆਂ ਖੁਸ਼ੀਆਂ ਦਾ ਵੀ ਮਜ਼ਾ ਲੈਣੋਂ ਰਹਿ ਜਾਂਦੇ ਹੁੰਦੇ ਹਾਂ, ਹੈ ਨਾ। ਇਸੇ ਕਰਕੇ ਹਮੇਸ਼ਾ ਆਪਦੀ ਬਜਟ ਦੇ, ਆਪਦੀ ਜੇਬ ਦੇ ਅਕੋਰਡਿੰਗ, ਆਪਦੇ ਘਰ ਦੇ ਮੁਤਾਬਕ, ਆਪਦੇ ਪਰਿਵਾਰ ਦੇ ਮੁਤਾਬਕ, ਹੈ ਨਾ, ਛੋਟੀਆਂ ਛੋਟੀਆਂ ਖੁਸ਼ੀਆਂ ਇੰਜੋਏ ਕਰਿਆ ਕਰੋ। ਕਿਉਂਕਿ ਇਹ ਸੋਚਿਆ ਕਰੋ ਵੀ ਜਿਨ੍ਹਾਂ ਕੋਲ ਫੈਮਿਲੀ ਨਹੀਂ ਹੈਗੀ, ਹੈ ਨਾ, ਆਪਾਂ ਨੂੰ ਪਰਮਾਤਮਾ ਨੇ ਫੈਮਿਲੀ ਦਿੱਤੀ ਹੈ, ਹੈ ਨਾ, ਜਿਹੜੇ ਬੱਚਿਆਂ ਕੋਲ ਪੇਰੈਂਟਸ ਨਹੀਂ ਹੈਗੇ ਉਹਨਾਂ ਬੱਚਿਆਂ ਦੀਆਂ ਖੁਸ਼ੀਆਂ ਕੌਣ ਮਨਾਉਂਦਾ, ਜਿਹੜੀ ਕਿਸੇ ਭੈਣ ਦੇ ਹਸਬੈਂਡ ਨਹੀਂ ਹੈਗੇ ਜਾਂ ਕਿਸੇ ਵੀ ਹੈ ਨਾ ਵੀਰ ਦੀ ਵਾਈਫ ਨਹੀਂ ਹੈਗੀ, ਹੈ ਨਾ, ਵੀ ਉਹਨਾਂ ਲੋਕਾਂ ਲਈ ਇਹ ਖੁਸ਼ੀਆਂ ਕੀ ਮਾਇਨੇ ਰੱਖਦੀਆਂ ਨੇ, ਇਹ ਚੀਜ਼ਾਂ ਸਿਰਫ ਉਹੀ ਲੋਕ ਜਾਣ ਸਕਦੇ ਨੇ, ਹੈ ਨਾ। ਵੀ ਤੁਹਾਨੂੰ ਪਰਮਾਤਮਾ ਨੇ ਤੰਦਰੁਸਤੀ ਦਿੱਤੀ ਹੈ, ਪਰਿਵਾਰ ਦਿੱਤਾ ਹੈ, ਅਤੇ ਤੁਸੀਂ ਰਲ ਮਿਲ ਕੇ ਉਹਦੇ ਨਾਲ ਜਿੰਨਾ ਕਹਿੰਦੇ ਹੁੰਦੇ ਨੇ ਜੋ ਜ਼ਿੰਦਗੀ ਦਾ ਪਲ ਹੈ ਉਹਨੂੰ ਇੰਜੋਏ ਕਰੋ ਜਿੰਨਾ ਕਰ ਸਕਦੇ ਹੋ। ਇਹ ਛੋਟੀਆਂ ਛੋਟੀਆਂ ਖੁਸ਼ੀਆਂ ਇੰਜੋਏ ਕਰਿਆ ਕਰੋ। ਇੱਥੇ ਸਾਡੇ ਮੂੰਹ 'ਤੇ ਲਾ ਰਿਹਾ ਸੀ ਕਰੀਮ, ਕਹਿੰਦਾ ਤੁਹਾਡੇ ਲਗਾਉਣੀ ਆ ਨਾ, ਮੈਂ ਕਿਹਾ ਨਹੀਂ, ਮੇਰੇ ਤਾਂ ਪਹਿਲਾਂ ਹੀ ਇਨਫੈਕਸ਼ਨ ਹੋਈ ਪਈ ਆ। ਬਸ ਜੀ ਹੁਣ ਆਪਾਂ ਬਹੁਤ ਇੰਜੋਏ ਕਰ ਲਿਆ, ਓਕੇ ਬਾਏ।